ਸਤਿ ਸ੍ਰੀ ਅਕਾਲ ਜੀ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਆਪਾਂ ਤੁਹਾਨੂੰ ਮੁਲੱਠੀ ਦਾ ਜਿਹੜਾ ਕਾੜਾ ਬਣਾ ਕੇ ਵਿਖਾਵਾਂਗੇ, ਜਿਹਦੇ ਨਾਲ ਤੁਹਾਨੂੰ ਜਿੰਨੀ ਮਰਜ਼ੀ ਪੁਰਾਣੀ ਖੰਘ ਹੋਵੇ, ਜ਼ੁਕਾਮ ਹੋਵੇ ਤੇ ਗਲੇ 'ਚ ਖਰਾਸ਼ ਹੋਵੇ, ਬਲਗਮ ਹੋਵੇ, ਇਸ ਕਾੜੇ ਨੂੰ ਪੀਣ ਨਾਲ ਤੁਸੀਂ ਦਿਨਾਂ ਵਿੱਚ ਹੀ ਠੀਕ ਹੋ ਜਾਓਗੇ। ਤੇ ਪੁਰਾਣੀ ਤੋਂ ਪੁਰਾਣੀ ਖੰਘ ਆ ਜਿਹੜੀ, ਬਲਗਮ ਆ ਗਲੇ ਦੇ ਵਿੱਚ ਜੰਮੀ ਹੋਈ, ਉਹ ਇਹਦੇ ਨਾਲ ਠੀਕ ਹੋ ਜੂਗੀ। ਇੱਥੇ ਮੈਂ ਮੁਲੱਠੀ ਲਈ ਆ ਤੇ ਦੋ ਤੋਂ ਤਿੰਨ ਮੈਂ ਲੌਂਗ ਲਏ ਨੇ ਤੇ ਇੱਥੇ ਮੈਂ ਥੋੜਾ ਜਿਹਾ ਅਦਰਕ ਆ ਜਿਹੜਾ ਉਹ ਪੀਸ ਲਿਆ ਸੀ ਤੇ ਅੱਧਾ ਕੁ ਚਮਚਾ ਮੈਂ ਇੱਥੇ ਨਮਕ ਦਾ ਲਿਆ ਹੈ। ਨਮਕ ਤੁਸੀਂ ਕਾਲਾ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਆ ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਤੁਸੀਂ ਮੁਲੱਠੀ ਆ ਜਿਹੜੀ ਇਦਾਂ ਵੀ ਲੈ ਸਕਦੇ ਹੋ ਜਾਂ ਫਿਰ ਪੰਸਾਰੀ ਦੀ ਦੁਕਾਨ ਤੋਂ ਜਾਂ ਫਿਰ ਦੁਕਾਨ ਦੇ ਉੱਤੋਂ ਆਪਾਂ ਨੂੰ ਪੀਸਿਆ ਹੋਇਆ ਪਾਊਡਰ ਵੀ ਮਿਲ ਜਾਂਦਾ ਇਹਦਾ, ਤੁਸੀਂ ਉਹ ਵੀ ਲੈ ਸਕਦੇ ਹੋ। ਹੁਣ ਆਪਾਂ ਜਿਹੜਾ ਇਹਨੂੰ ਮੁਲੱਠੀ ਨੂੰ ਥੋੜਾ ਜਿਹਾ ਦਰਦਰਾ ਕੁੱਟ ਲਵਾਂਗੇ ਕੁੰਡੀ ਦੇ ਵਿੱਚ ਪਾ ਕੇ। ਤੇ ਤੁਸੀਂ ਜੇ ਤੁਹਾਡੇ ਘਰ ਦੇ ਵਿੱਚ ਤੁਲਸੀ ਹੈਗੀ ਆ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੁਲਸੀ ਦੇ ਵੀ ਬਹੁਤ ਵਧੀਆ ਫਾਇਦੇ ਨੇ, ਆਪਾਂ ਨੂੰ ਬਹੁਤ ਵਧੀਆ ਆਰਾਮ ਦਿੰਦਾ ਗਲੇ ਨੂੰ, ਜੇ ਆਪਾਂ ਉਹ ਵੀ ਆਪਾਂ ਇਹਦੇ 'ਚ ਪਾਵਾਂਗੇ। ਹੁਣ ਆਪਾਂ ਇਹਨੂੰ ਕੁੱਟ ਲੈਂਦੇ ਹਾਂ ਮੁਲੱਠੀ ਨੂੰ। ਹਾਂਜੀ, ਹੁਣ ਆਪਾਂ ਨੇ ਮੁਲੱਠੀ ਨੂੰ ਦਰਦਰਾ ਜਿਹਾ ਕੁੱਟ ਲਿਆ ਏ ਕੁੰਡੇ ਦੇ ਵਿੱਚ ਪਾ ਕੇ। ਤੇ ਖੰਘ ਤੇ ਜ਼ੁਕਾਮ ਆ ਜਿਹੜਾ ਸਰਦੀਆਂ ਦੇ ਵਿੱਚ ਹਰ ਇੱਕ ਨੂੰ ਹੋ ਜਾਂਦਾ ਵਾ ਤੇ ਹਰ ਕੋਈ ਜਿਹੜਾ ਇਹ ਖੰਘ ਤੇ ਜ਼ੁਕਾਮ ਤੋਂ ਬਹੁਤ ਪਰੇਸ਼ਾਨ ਆ, ਗਲੇ ਦੇ ਦਰਦ ਤੋਂ ਬਹੁਤ ਪਰੇਸ਼ਾਨ ਆ। ਤੇ ਇਸ ਤਰੀਕੇ ਨੂੰ ਜੇ ਤੁਸੀਂ ਯੂਜ਼ ਕਰੋਗੇ, ਇਸ ਤਰੀਕੇ ਨਾਲ ਜੇ ਤੁਸੀਂ ਇਹ ਕਾੜਾ ਬਣਾ ਕੇ ਪੀ ਲਓਗੇ ਤਾਂ ਤੁਹਾਡਾ ਜਿਹੜਾ ਗਲ ਦਾ ਦਰਦ ਆ, ਬਲਗਮ ਆ, ਖੰਘ ਆ, ਬਿਲਕੁਲ ਠੀਕ ਹੋ ਜਾਏਗੀ। ਤੇ ਘਰ ਦੇ ਵਿੱਚ ਸਾਡੇ ਵੀ ਖੰਘ ਤੇ ਜ਼ੁਕਾਮ ਹੋਇਆ ਹੋਇਆ ਸੀ ਤੇ ਇਸ ਕਰਕੇ ਮੈਂ ਇਹ ਕਾੜਾ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਇਹ ਜਿਹੜਾ ਕਾੜਾ ਹੈ ਉਹ ਵੀ ਸ਼ੇਅਰ ਕਰਦੇ ਹਾਂ। ਚਲੋ ਹੁਣ ਆਪਾਂ ਜੀ ਇਹਨੂੰ ਬਣਾਉਂਦੇ ਆ। ਹੁਣ ਮੈਂ ਇੱਥੇ ਇੱਕ ਫਰਾਈ ਪੈਨ ਲੈ ਲਿਆ ਹੈ, ਇਹਦੇ ਵਿੱਚ ਆਪਾਂ ਦੋ ਗਲਾਸ ਪਾਣੀ ਦੇ ਪਾਉਣੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਗਰਮ ਕਰ ਲੈਣਾ ਹੈ। ਦੋ ਗਲਾਸ ਪਾਣੀ ਦੇ ਆਪਾਂ ਪਾ ਲਏ ਤੇ ਗੈਸ ਆਪਾਂ ਔਨ ਕਰ ਲੈਂਦੇ ਆ ਜੀ। ਹੁਣ ਜਿਹੜਾ ਪਾਣੀ ਆਪਣਾ ਰਿੱਝਣ ਲੱਗ ਪਿਆ ਏ, ਹੁਣ ਆਪਾਂ ਜਿਹੜੀਆਂ ਚੀਜ਼ਾਂ ਲਈਆਂ ਨੇ ਸਾਰੀਆਂ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ, ਸਾਰੀਆਂ ਪਾਣੀ ਦੇ ਵਿੱਚ ਪਾ ਦੇਵਾਂਗੇ। ਇਹਨੂੰ ਆਪਾਂ ਨੇ ਉਨਾ ਚਿਰ ਆਪਾਂ ਨੇ ਇਹਨੂੰ ਰਝਾਉਣਾ ਵਾ ਜਿੰਨਾ ਚਿਰ ਆਪਣੇ ਦੋ ਗਲਾਸ ਪਾਣੀ ਦੇ ਪਾਏ ਆਪਾਂ ਨੇ ਤੇ ਆਪਣਾ ਇੱਕ ਗਲਾਸ ਪਾਣੀ ਦਾ ਨਹੀਂ ਬਣ ਜਾਂਦਾ, ਉਨਾ ਚਿਰ ਆਪਾਂ ਇਹਨੂੰ ਕਾੜੇ ਨੂੰ ਰਝਾਉਣਾ ਵਾ। ਤੁਸੀਂ ਜ਼ਿਆਦਾ ਮਾਤਰਾ 'ਚ ਪਾ ਬਣਾਉਣਾ ਚਾਹੁੰਦੇ ਹੋ ਇਹ ਕਾੜਾ ਤਾਂ ਤੁਸੀਂ ਜ਼ਿਆਦਾ ਪਾਣੀ ਲੈ ਲਿਓ ਤੇ ਥੋੜ੍ਹੀ ਥੋੜ੍ਹੀ ਮਾਤਰਾ ਇਹਨਾਂ ਦੀ ਵੱਧ ਲੈ ਲਿਓ, ਮੁਲੱਠੀ ਤੇ ਆਪਣਾ ਲੌਂਗ ਦੀ, ਨਮਕ ਦੀ, ਅਦਰਕ ਦੀ। ਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਗੁੜ ਵੀ ਪਾ ਸਕਦੇ ਹੋ, ਥੋੜ੍ਹੀ ਜਿਹੀ ਟੇਸਟ ਇਹਦਾ ਹਲਕਾ ਜਿਹਾ ਬਕਬਕਾ ਜਿਹਾ ਹੁੰਦਾ, ਕੜਵਾ ਜਿਹਾ ਹੁੰਦਾ, ਤਾਂ ਤੁਸੀਂ ਇਹਦੇ 'ਚ ਗੁੜ ਜਾਂ ਸ਼ਹਿਦ ਵੀ ਮਿਲਾ ਕੇ ਲੈ ਸਕਦੇ ਹੋ। ਵੈਸੇ ਤਾਂ ਡਾਕਟਰ ਹੈਗੇ ਆ ਮੈਡੀਸਨ ਦੇਣ ਵਾਸਤੇ, ਵਧੀਆ ਤੋਂ ਵਧੀਆ ਮੈਡੀਸਨ ਦਿੰਦੇ ਆ। ਕਈ ਵਾਰ ਆਪਾਂ ਨੂੰ ਮੈਡੀਸਨ ਦੇ ਨਾਲ ਵੀ ਫਰਕ ਨਹੀਂ ਪੈਂਦਾ ਹੈਗਾ, ਤਾਂ ਆਪਾਂ ਇਸ ਪ੍ਰਕਾਰ ਕਾੜਾ ਜਿਹੜਾ ਬਣਾ ਕੇ ਪੀ ਸਕਦੇ ਹਾਂ। ਅਤੇ ਆਪਾਂ ਇਹ ਜਿਹੜਾ ਕਾੜਾ ਏ ਦਿਨ ਵਿੱਚ ਦੋ ਵਾਰ ਪੀਣਾ ਏ, ਅੱਧਾ ਅੱਧਾ ਗਲਾਸ ਆਪਾਂ ਪੀਣਾ ਏ ਦਿਨ ਵਿੱਚ ਦੋ ਵਾਰ। ਅਤੇ ਜੇਕਰ ਛੋਟੇ ਬੱਚੇ ਨੇ ਘਰ ਦੇ ਵਿੱਚ, ਉਹਨਾਂ ਨੂੰ ਆਪਾਂ ਇੱਕ ਤੋਂ ਡੇਢ ਚਮਚਾ ਵੀ ਦੇ ਸਕਦੇ ਹਾਂ ਇਹਦਾ। ਕਈਆਂ ਨੂੰ ਇਹ ਵੀਡੀਓ ਝੰਜਟ ਲੱਗੂਗੀ ਵੀ ਝੰਜਟ ਜਿਹਾ ਕਿਹੜਾ ਉਬਾਲੇਗਾ, ਪਰ ਇਹਨੂੰ ਦਸ ਤੋਂ ਪੰਦਰਾਂ ਮਿੰਟ ਹੀ ਲੱਗਦੇ ਆ ਉਬਾਲਣ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ। ਜੇਕਰ ਆਪਾਂ ਨੂੰ ਮੈਡੀਸਨ ਦੇ ਨਾਲ ਨਹੀਂ ਫਰਕ ਪੈ ਰਿਹਾ ਹੈ ਤਾਂ ਆਪਾਂ ਇਸ ਪ੍ਰਕਾਰ ਜੇ ਕਾੜਾ ਬਣਾ ਕੇ ਪੀ ਲਵਾਂਗੇ ਤਾਂ ਆਪਾਂ ਨੂੰ ਬਹੁਤ ਫਰਕ ਮਿਲੇਗਾ। ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ ਅਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਇਸ ਪ੍ਰਕਾਰ, ਤੁਹਾਨੂੰ ਬਹੁਤ ਫਾਇਦਾ ਹੋਵੇਗਾ ਇਸ ਪ੍ਰਕਾਰ ਬਣਾਉਣ ਦੇ ਨਾਲ ਕਾੜਾ। ਹੁਣ ਆਪਾਂ ਜਿਹੜਾ ਦੋ ਗਲਾਸ ਪਾਣੀ ਦੇ ਪਾਏ ਸੀ, ਤਕਰੀਬਨ ਆਪਣਾ ਜਿਹੜਾ ਇਹ ਪਾਣੀ ਉਹ ਡੇਢ ਕੁ ਗਲਾਸ ਹੀ ਰਹਿ ਗਿਆ ਏ। ਅਤੇ ਆਪਾਂ ਇਹਨੂੰ ਥੋੜ੍ਹਾ ਕੁ ਟਾਈਮ ਪੰਜ ਕੁ ਮਿੰਟ ਹੋਰ ਉਬਾਲਾਂਗੇ, ਜਦੋਂ ਤੱਕ ਆਪਣਾ ਇੱਕ ਗਲਾਸ ਪਾਣੀ ਦਾ ਨਹੀਂ ਬਣ ਜਾਂਦਾ। ਘਰ ਦੇ ਵਿੱਚ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਬਲਗਮ ਅਤੇ ਖੰਘ ਹੋ ਜਾਂਦੀ ਆ ਅਤੇ ਦਵਾਈ ਨਾਲ ਵੀ ਉਹਨਾਂ ਨੂੰ ਫਰਕ ਨਹੀਂ ਪੈਂਦਾ ਹੈਗਾ, ਅਤੇ ਦਵਾਈ ਲੈਣ ਵਿੱਚ ਵੀ ਬਜ਼ੁਰਗਾਂ ਨੂੰ ਜਿਹੜੀ ਬਹੁਤ ਔਖੀ ਲੱਗਦੀ ਆ। ਅਤੇ ਇਸ ਪ੍ਰਕਾਰ ਆਪਾਂ ਕਾੜਾ ਬਣਾ ਕੇ ਉਹਨਾਂ ਨੂੰ ਦੇ ਸਕਦੇ ਹਾਂ, ਬਹੁਤ ਫਾਇਦਾ ਹੋਵੇਗਾ ਉਹਨਾਂ ਨੂੰ ਵੀ ਇਸ ਪ੍ਰਕਾਰ ਕਾੜਾ ਬਣਾ ਕੇ ਦੇਣ ਨਾਲ। ਹਾਂਜੀ, ਹੁਣ ਆਪਣਾ ਕਾੜਾ ਜਿਹੜਾ ਬਣ ਕੇ ਤਿਆਰ ਆ। ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰਤਾ ਅਤੇ ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ, ਫਿਰ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ, ਗਲਾਸ ਦੇ ਵਿੱਚ ਕੱਢ ਲਵਾਂਗੇ। ਅਤੇ ਇਹਨੂੰ ਆਪਾਂ ਜੇ ਪੀਣਾ ਵਾ ਤਾਂ ਆਪਾਂ ਇਹਨੂੰ ਕੋਸੇ ਕੋਸੇ ਨੂੰ ਹੀ ਪੀਣਾ ਵਾ ਅਤੇ ਜ਼ਿਆਦਾ ਠੰਡਾ ਕਰਕੇ ਨਹੀਂ ਆਪਾਂ ਇਹਨੂੰ ਪੀਣਾ ਹੈਗਾ। ਮਿਲਦੇ ਹਾਂ ਆਪਾਂ ਇਹਨੂੰ ਠੰਡਾ ਹੋਣ ਤੋਂ ਬਾਅਦ 'ਚ। ਜੇ ਹੁਣ ਆਪਣਾ ਜਿਹੜਾ ਕਾੜਾ ਹੈ ਉਹ ਠੰਡਾ ਹੋ ਗਿਆ ਹੈ, ਕੋਸਾ ਜਿਹਾ ਹੋ ਗਿਆ ਹੈ। ਹੁਣ ਆਪਾਂ ਇਹਨੂੰ ਕਿਸੇ ਗਲਾਸ 'ਚ ਕੱਢ ਲਵਾਂਗੇ ਅਤੇ ਤੁਸੀਂ ਇਹਦਾ ਸੇਵਨ ਉਦੋਂ ਤੱਕ ਹੀ ਕਰਨਾ ਜਦੋਂ ਤੱਕ ਤੁਹਾਨੂੰ ਖੰਘ ਆ, ਅਤੇ ਉਸ ਤੋਂ ਬਾਅਦ 'ਚ ਤੁਸੀਂ ਇਹਦਾ ਸੇਵਨ ਨਹੀਂ ਕਰਨਾ ਹੈਗਾ। ਹਾਂਜੀ, ਹੁਣ ਆਪਾਂ ਇੱਥੇ ਗਲਾਸ ਲੈ ਲਿਆ ਅਤੇ ਇਹਨੂੰ ਹੁਣ ਆਪਾਂ ਪੁਣ ਲਵਾਂਗੇ ਪੌਣੀ ਦੀ ਸਹਾਇਤਾ ਦੇ ਨਾਲ। ਤੁਸੀਂ ਦੇਖ ਸਕਦੇ ਹੋ ਆਪਣੇ ਦੋ ਗਲਾਸ ਪਾਣੀ ਦੇ ਪਾਏ ਸੀ ਅਤੇ ਆਪਣਾ ਇੱਕ ਗਲਾਸ ਪਾਣੀ ਦਾ ਬਣਿਆ ਹੈ ਕਾੜਾ ਕਾੜੇ ਦਾ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਆ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਅਤੇ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਨੂੰ ਮਿਲ ਸਕੇ।
ਤੇ ਆਪਣਾ ਜਿਹੜਾ ਇਹ ਕਾੜਾ ਹੁਣ ਤਿਆਰ ਆ, ਤੁਸੀਂ ਵੀ ਇਹਨੂੰ ਟਰਾਈ ਕਰਕੇ ਦੇਖਿਓ। ਪੁਰਾਣੀ ਤੋਂ ਪੁਰਾਣੀ ਖੰਘ ਜ਼ੁਕਾਮ ਆ ਜਿਹੜੀ ਇਸ ਦੇ ਨਾਲ ਹਟ ਜਾਵੇਗੀ। ਤੁਹਾਨੂੰ ਜ਼ਿਆਦਾ ਦਵਾਈਆਂ ਖਾਣ ਦੀ ਲੋੜ ਨਹੀਂ ਪਵੇਗੀ, ਘਰ ਦੇ ਵਿੱਚ ਹੀ ਆਪਾਂ ਇਸ ਨੁਕਤੇ ਨੂੰ ਯੂਜ਼ ਕਰ ਸਕਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।